ਜੇਲ੍ਹ ਦੇ ਵਿੱਚ ਇੱਕ ਸੈੱਲ ਇਸ ਤਰ੍ਹਾਂ ਦਾ ਸੀ ਜਿੱਥੇ ਬੰਦੇ ਦੇ ਖੜੇ ਹੋਣ ਜਿੰਨੀ ਹੀ ਜਗ੍ਹਾ ਹੁੰਦੀ ਸੀ ਔਰ ਉਸ ਨੂੰ ਇਸ ਤਰ੍ਹਾਂ ਤਸੀਹੇ ਦਿੱਤੇ ਜਾਂਦੇ ਸੀ। ਔਰ ਕੁਝ ਸੈੱਲ ਇਸ ਤਰ੍ਹਾਂ ਦੇ ਸਨ ਜਿੱਥੇ ਉਹਨਾਂ ਨੂੰ ਅਨਹਾਈਜੀਨ ਤਰੀਕੇ ਨਾਲ ਰੱਖਿਆ ਜਾਂਦਾ ਸੀ, ਟਾਇਲਟ ਕਰਨ ਲਈ ਵੀ ਬਾਹਰ ਨਹੀਂ ਸੀ ਕੱਢਿਆ ਜਾਂਦਾ। ਔਰ ਇੱਕ ਪਾਸੇ ਸੀ ਟਾਰਚਰ ਔਰ ਪਨਿਸ਼ਮੈਂਟ ਸੈੱਲ, ਜਿੱਥੇ ਕੈਦੀਆਂ ਨੂੰ ਦੀਵਾਰ ਦੇ ਨਾਲ ਸੰਗਲ ਦੇ ਨਾਲ ਬੰਨ੍ਹ ਕੇ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ ਸਨ ਔਰ ਫਿਰ ਬੈਕ ਸਾਈਡ ਦੇ ਡੋਰ ਤੋਂ ਮਾਰ ਕੇ ਬਾਹਰ ਸੁੱਟ ਦਿੱਤਾ ਜਾਂਦਾ ਸੀ ਔਰ ਉਹਨਾਂ ਦੀ ਲਾਸ਼ ਨੂੰ ਵੀ ਨਹੀਂ ਸੀ ਚੁੱਕਿਆ ਜਾਂਦਾ। ਸੋ ਅੱਜ ਦੇ ਵਲੌਗ ਦੇ ਵਿੱਚ ਅਸੀਂ ਪਹੁੰਚ ਗਏ ਹਾਂ kasauli ਤੋਂ 15 ਕਿਲੋਮੀਟਰ ਦੀ ਦੂਰੀ ਤੇ ਬਣੇ ਹੋਏ Dagshai museum ਵਿਖੇ, ਜੋ ਕਿ ਪਹਾੜੀ ਦੀ ਟੌਪ ਤੇ ਬਣਿਆ ਹੋਇਆ ਇੱਕ ਆਰਮੀ ਏਰੀਆ ਹੈ, ਜਿੱਥੇ ਉਹ ਜੇਲ੍ਹ ਮੌਜੂਦ ਹੈ ਜੋ ਕਿ ਅੰਡੇਮਾਨ ਨਿਕੋਬਾਰ ਤੋਂ ਬਾਅਦ ਦੂਜੇ ਨੰਬਰ ਤੇ ਆਉਣ ਵਾਲੀ ਉਹ ਜੇਲ੍ਹ ਸੀ ਜਿੱਥੇ ਕੈਦੀਆਂ ਨੂੰ ਤਸੀਹੇ ਦਿੱਤੇ ਜਾਂਦੇ ਸੀ ਔਰ ਉਹਨਾਂ ਦੇ ਭੱਜਣ ਦਾ ਕੋਈ ਰਸਤਾ ਨਹੀਂ ਸੀ। 1847 ਦੇ ਵਿੱਚ ਇਹ ਜੇਲ੍ਹ ਬਣਾਈ ਗਈ ਸੀ, ਜੋ ਕਿ ਸੀ ਲੈਵਲ ਤੋਂ 6087 ਫੀਟ ਦੀ ਉਚਾਈ ਤੇ ਸੀ। ਮੁਗਲਾਂ ਦੇ ਟਾਈਮ ਦੇ ਵਿੱਚ ਇਹ ਇੱਕ ਜੰਗਲੀ ਔਰ ਸੁਨਸਾਨ ਏਰੀਆ ਸੀ, ਜਿੱਥੇ ਕੈਦੀਆਂ ਦੇ ਮੱਥੇ ਦੇ ਉੱਤੇ ਆਇਰਨ ਦੀ ਰੋਡ ਦੇ ਨਾਲ ਸਿਆਹੀ ਦਾ ਮਾਰਕ ਲਗਾ ਕੇ ਉਹਨਾਂ ਨੂੰ ਜੰਗਲ ਵਿੱਚ ਛੱਡ ਦਿੱਤਾ ਜਾਂਦਾ ਸੀ। ਇਸ ਲਈ ਇਸ ਦਾ ਨਾਮ ਦਾਗੇ ਸ਼ਾਹੀ ਤੋਂ Dagshai ਪਿਆ। ਇਸ ਦੀ ਸਟਾਰਟਿੰਗ ਦੇ ਵਿੱਚ ਹੀ ਇਹ ਮਿਊਜ਼ੀਅਮ ਬਣਿਆ ਹੋਇਆ ਹੈ, ਜਿੱਥੇ ਸਾਰੀ ਹਿਸਟਰੀ ਲੱਗੀ ਹੋਈ ਹੈ। ਇੱਥੇ kasauli ਦੇ ਮੰਕੀ ਪੁਆਇੰਟ ਦੀ ਹਿਸਟਰੀ ਵੀ ਲੱਗੀ ਹੋਈ ਹੈ ਕਿ ਕਿਵੇਂ ਸੰਜੀਵਨੀ ਬੂਟੀ ਲਿਜਾਂਦੇ ਸਮੇਂ ਹਨੂਮਾਨ ਜੀ ਨੇ ਆਪਣਾ ਪੈਰ ਉਸ ਪਹਾੜ ਦੇ ਉੱਤੇ ਰੱਖਿਆ ਸੀ ਔਰ ਅੱਜ ਵੀ ਉਸ ਪਹਾੜੀ ਦੇ ਉੱਤੇ ਉਹਨਾਂ ਦੇ ਪੈਰ ਦੀ ਸ਼ੇਪ ਉਸੇ ਤਰ੍ਹਾਂ ਬਣਾ ਕੇ ਰੱਖੀ ਹੋਈ ਹੈ। ਕਾਮਾਗਾਟਾ ਮਾਰੂ ਦੀ ਹਿਸਟਰੀ ਵੀ ਇੱਥੇ ਲੱਗੀ ਹੋਈ ਹੈ। ਕਾਮਾਗਾਟਾ ਮਾਰੂ ਇੱਕ ਜੈਪਨੀਜ਼ ਸ਼ਿਪ ਸੀ ਜਿਸ ਦੇ ਵਿੱਚ 376 ਪੈਸੇਂਜਰ ਸਨ। ਇੰਡੀਆ ਤੋਂ ਆਏ ਇਸ ਸ਼ਿਪ ਨੂੰ ਵੈਨਕੂਵਰ ਕੈਨੇਡਾ ਵਿਖੇ ਐਂਟਰੀ ਨਹੀਂ ਦਿੱਤੀ ਗਈ ਸੀ। ਫੋਰਸਫੁਲੀ ਇਸ ਨੂੰ ਕੈਲਕਟਾ ਵਾਪਸ ਭੇਜ ਦਿੱਤਾ ਗਿਆ ਸੀ, ਜਿਸ ਦੇ ਵਿੱਚੋਂ ਕੁਝ ਪੈਸੇਂਜਰਸ ਨੂੰ ਇੱਥੇ ਵੀ ਤਸੀਹੇ ਦਿੱਤੇ ਗਏ ਸਨ, ਜਿਨ੍ਹਾਂ ਨੂੰ ਗਦਰੀ ਬਾਬੇ ਵੀ ਕਿਹਾ ਜਾਂਦਾ ਸੀ। ਪ੍ਰਾਈਮ ਮਿਨਿਸਟਰ ਆਫ ਕੈਨੇਡਾ ਵੱਲੋਂ ਲਿਖੀ ਗਈ ਅਪੋਲੋਜੀ ਲੈਟਰ ਦੀ ਕਾਪੀ ਵੀ ਇੱਥੇ ਮੌਜੂਦ ਹੈ। ਹੋਰ ਵੀ ਬਹੁਤ ਸਾਰੇ ਸ਼ਹੀਦਾਂ ਦੀ ਹਿਸਟਰੀ ਇੱਥੇ ਲੱਗੀ ਹੋਈ ਹੈ। ਮਿਊਜ਼ੀਅਮ ਦੀ ਬੈਕ ਸਾਈਡ ਤੇ ਬਣੀ ਹੋਈ ਹੈ ਉਹ ਜੇਲ੍ਹ, ਜਿਸ ਨੂੰ ਅੱਜ ਵੀ ਉਸੇ ਤਰੀਕੇ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ ਹੈ। ਇਹ ਇੱਕ ਟੀ ਸ਼ੇਪ ਦੀ ਜੇਲ੍ਹ ਹੈ ਜਿਸ ਦੇ ਵਿੱਚ 54 ਸੈਲਸ ਹਨ। ਜੋ ਪਹਿਲੀ ਜੇਲ੍ਹ ਹੈ ਉਹ ਹੈ ਅੰਡੇਮਾਨ ਨਿਕੋਬਾਰ ਦੀ ਸੈਲੂਲਰ ਜੇਲ੍ਹ, ਜਿੱਥੇ ਕਾਲੇ ਪਾਣੀ ਦੀ ਸਜ਼ਾ ਦਿੱਤੀ ਜਾਂਦੀ ਸੀ। ਉਸ ਤੋਂ ਬਾਅਦ ਦੂਜੇ ਨੰਬਰ ਤੇ ਇਹ ਵਾਲੀ ਜੇਲ੍ਹ ਆਉਂਦੀ ਹੈ, ਜਿੱਥੇ ਕੈਦੀਆਂ ਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇ ਕੇ ਮਾਰ ਕੇ ਸੁੱਟ ਦਿੱਤਾ ਜਾਂਦਾ ਸੀ। ਜੇਲ੍ਹ ਦੀ ਸਟਾਰਟਿੰਗ ਦੇ ਵਿੱਚ ਹੀ 19ਵੀਂ ਸਦੀ ਦਾ ਇਹ ਮਿੱਟੀ ਪੀਸਣ ਵਾਲਾ ਯੰਤਰ ਵੀ ਮੌਜੂਦ ਹੈ, ਜੋ ਕਿ ਬਹੁਤ ਹੀ ਜ਼ਿਆਦਾ ਭਾਰੀ ਹੈ।
ਆਓ ਹੁਣ ਤੁਹਾਨੂੰ ਅੰਦਰ ਤੋਂ ਇਸ ਜੇਲ੍ਹ ਦਾ ਵਿਊ ਦਿਖਾਉਂਦੀ ਹਾਂ। ਕੁਝ ਇਸ ਤਰ੍ਹਾਂ ਦੀ ਹੈ ਇਸ ਜੇਲ੍ਹ ਦੀ ਐਂਟਰੀ। ਸਟਾਰਟਿੰਗ ਦੇ ਵਿੱਚ ਦੋਨੋਂ ਪਾਸੇ ਦੀਵਾਰਾਂ ਤੇ ਇਸ ਦੀ ਹਿਸਟਰੀ ਲਿਖੀ ਹੋਈ ਹੈ। ਫਿਰ ਆਂਦੀ ਹੈ ਇਸ ਦੀ ਮੇਨ ਐਂਟਰੀ, ਜਿੱਥੇ ਕੈਦੀਆਂ ਨੂੰ ਬੰਦ ਕੀਤਾ ਜਾਂਦਾ ਸੀ। ਔਰ ਮੇਨ ਐਂਟਰੀ ਦੇ ਬਿਲਕੁਲ ਸਾਹਮਣੇ ਇੱਕ ਸੈੱਲ ਇਸ ਤਰ੍ਹਾਂ ਦਾ ਬਣਾਇਆ ਹੋਇਆ ਸੀ, ਜਿਸ ਦੇ ਵਿੱਚ ਇੱਕ ਕੈਦੀ ਕੇਵਲ ਖੜਾ ਹੀ ਹੋ ਸਕਦਾ ਸੀ। ਇਸ ਨੂੰ ਕਿਹਾ ਜਾਂਦਾ ਸੀ ਨੋਵਲ ਪਨਿਸ਼ਮੈਂਟ ਟੈਕਨੀਕ, ਜਿੱਥੇ ਕੈਦੀ ਨੂੰ ਇਸੇ ਤਰ੍ਹਾਂ ਕਿੰਨੀ ਕਿੰਨੀ ਦੇਰ ਖੜਾ ਰੱਖ ਕੇ ਉਸ ਨੂੰ ਸਜ਼ਾ ਦਿੱਤੀ ਜਾਂਦੀ ਸੀ, ਟੌਰਚਰ ਕੀਤਾ ਜਾਂਦਾ ਸੀ। ਔਰ ਜਿਵੇਂ ਜਿਵੇਂ ਅਸੀਂ ਇਸ ਨੂੰ ਦੇਖ ਰਹੇ ਸੀ, ਸਾਡੇ ਰੋਂਗਟੇ ਖੜੇ ਹੋ ਰਹੇ ਸੀ। ਇਸ ਤਰ੍ਹਾਂ ਇੱਥੇ ਦੋਨੋਂ ਸਾਈਡ ਇਹ ਨੰਬਰ ਵਾਈਜ਼ ਸੈੱਲ ਬਣੇ ਹੋਏ ਹਨ ਔਰ ਇੱਥੋਂ ਦਾ ਜੋ ਫਰਸ਼ ਹੈ, ਉਹ ਲੱਕੜ ਦਾ ਬਣਾਇਆ ਹੋਇਆ ਸੀ ਤਾਂ ਕਿ ਕੈਦੀ ਭੱਜਣ ਤਾਂ ਆਵਾਜ਼ ਆਣ, ਕਿਉਂਕਿ ਇਹ ਲੱਕੜ ਭੱਜਣ ਤੇ ਆਵਾਜ਼ ਕਰਦੀ ਸੀ। ਐਂਡ ਤੇ ਜਾ ਕੇ ਰਾਈਟ ਸਾਈਡ ਤੇ ਬਣਿਆ ਹੋਇਆ ਹੈ ਜੇਲਰ ਰੂਮ। ਸਿਰਫ ਇਹ ਉਹ ਰੂਮ ਸੀ ਜਿੱਥੇ ਬਿਨਾਂ ਲਾਈਟ ਦੇ ਵੀ ਰੋਸ਼ਨੀ ਆਉਂਦੀ ਸੀ, ਕਿਉਂਕਿ ਇਸ ਦੀ ਛੱਤ ਨੂੰ ਇਸ ਤਰੀਕੇ ਦੇ ਨਾਲ ਬਣਾਇਆ ਹੋਇਆ ਸੀ ਕਿ ਨੈਚੁਰਲ ਲਾਈਟ ਅੰਦਰ ਆ ਸਕੇ। ਫਿਰ ਇਸੇ ਰੂਮ ਤੋਂ ਅੱਗੇ ਰਸਤਾ ਜਾਂਦਾ ਹੈ, ਜਿੱਥੇ ਕੁਝ ਅਜਿਹੇ ਸੈੱਲ ਸਨ ਜਿੱਥੇ ਕੈਦੀਆਂ ਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ ਸਨ ਔਰ ਮਾਰ ਦਿੱਤਾ ਜਾਂਦਾ ਸੀ। ਸਟਾਰਟਿੰਗ ਵਿੱਚ ਜਿਹੜੇ ਸੈੱਲ ਸਨ, ਉੱਥੇ ਵੈਂਟੀਲੇਸ਼ਨ ਦੇ ਲਈ ਛੋਟੇ ਰੌਸ਼ਨਦਾਨ ਤਾਂ ਸਨ, ਲੇਕਿਨ ਇੱਧਰ ਵਾਲਿਆਂ ਨੂੰ ਬਿਲਕੁਲ ਬੰਦ ਕੀਤਾ ਹੋਇਆ ਸੀ। ਔਰ ਇਹ ਉਹ ਸੈੱਲ ਸਨ ਜਿੱਥੇ ਕੈਦੀਆਂ ਨੂੰ ਅਨਹਾਈਜੀਨ ਤਰੀਕੇ ਨਾਲ ਰੱਖਿਆ ਜਾਂਦਾ ਸੀ, ਟਾਇਲਟ ਲਈ ਵੀ ਬਾਹਰ ਨਹੀਂ ਸੀ ਕੱਢਿਆ ਜਾਂਦਾ। ਔਰ ਇੱਕ ਸੈੱਲ ਦੇ ਵਿੱਚ 10-10 ਕੈਦੀ ਰੱਖੇ ਜਾਂਦੇ ਸਨ। ਤੁਸੀਂ ਸੋਚ ਸਕਦੇ ਹੋ ਕੀ ਹਾਲ ਹੁੰਦਾ ਹੋਣਾ। ਇਹ ਜਿਹੜੀ ਸਾਈਡ ਤੇ ਤੁਸੀਂ ਕੱਚੀ ਜਗ੍ਹਾ ਦੇਖ ਰਹੇ ਹੋ, ਇੱਥੇ ਹੀ ਉਹ ਟਾਇਲਟ ਕਰਦੇ ਸਨ ਔਰ ਇਸੇ ਸੈੱਲ ਦੇ ਵਿੱਚ ਰਹਿ ਕੇ ਇੱਥੇ ਹੀ ਖਾਂਦੇ ਪੀਂਦੇ ਸਨ। ਵੀਡੀਓ ਵਿੱਚ ਦੇਖਣ ਦੇ ਵਿੱਚ ਔਰ ਇੱਥੇ ਆ ਕੇ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਸਾਡੇ ਤਾਂ ਰੋਂਗਟੇ ਖੜੇ ਹੋ ਰਹੇ ਸਨ। ਇਸ ਤੋਂ ਬਾਅਦ ਅੱਗੇ ਉਹ ਸੈੱਲ ਹੈ ਜਿੱਥੇ ਮਹਾਤਮਾ ਗਾਂਧੀ ਜੀ ਨੂੰ ਵੀ ਬੰਦ ਕੀਤਾ ਗਿਆ ਸੀ, ਜਦੋਂ ਉਹ ਇੱਥੇ ਦੇ ਕੈਦੀਆਂ ਨੂੰ ਦੇਖਣ ਲਈ ਆਏ ਸਨ, ਔਰ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਚਰਖਾ ਵੀ ਰੱਖਿਆ ਹੋਇਆ ਹੈ। ਔਰ ਇਸ ਤੋਂ ਬਾਅਦ ਅੱਗੇ ਆਉਂਦਾ ਹੈ ਸਭ ਤੋਂ ਜ਼ਿਆਦਾ ਖਤਰਨਾਕ ਟੌਰਚਰ ਔਰ ਪਨਿਸ਼ਮੈਂਟ ਸੈੱਲ। ਇਹ ਤਿੰਨ ਸੈੱਲ ਸਨ ਜੋ ਆਪਸ ਦੇ ਵਿੱਚ ਜੁਆਇੰਟ ਸਨ। ਇੱਥੇ ਕੈਦੀਆਂ ਨੂੰ ਜੰਜੀਰ ਦੇ ਨਾਲ ਬੰਨ੍ਹ ਕੇ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ ਸਨ ਔਰ ਫਿਰ ਉਹਨਾਂ ਨੂੰ ਅਧਮਰੀ ਹਾਲਤ ਦੇ ਵਿੱਚ ਇੱਥੋਂ ਦੇ ਬੈਕ ਸਾਈਡ ਦੇ ਡੋਰ ਤੋਂ ਬਾਹਰ ਸੁੱਟ ਦਿੱਤਾ ਜਾਂਦਾ ਸੀ ਔਰ ਫਿਰ ਉਹਨਾਂ ਦੀ ਲਾਸ਼ ਨੂੰ ਵੀ ਨਹੀਂ ਸੀ ਚੁੱਕਿਆ ਜਾਂਦਾ। ਔਰ ਇੱਥੇ ਦੇ ਆਫੀਸਰ ਜੋ ਸਾਨੂੰ ਸਾਰੀ ਨੌਲੇਜ ਦੇ ਰਹੇ ਸਨ, ਉਹਨਾਂ ਨੇ ਦੱਸਿਆ ਕਿ ਇਹ ਜੋ ਲੋਹੇ ਦੇ ਡੋਰ ਹਨ, ਉਸ ਟਾਈਮ ਤੋਂ ਇਸੇ ਤਰ੍ਹਾਂ ਮਜ਼ਬੂਤ ਖੜੇ ਹਨ, ਇਹਨਾਂ ਨੂੰ ਕੋਈ ਪੇਂਟ ਨਹੀਂ ਕੀਤਾ ਗਿਆ, ਕੋਈ ਰਿਪੇਅਰ ਨਹੀਂ ਕੀਤੀ ਗਈ। ਔਰ ਤੁਸੀਂ ਦੇਖੋ, ਇਸ ਤਰ੍ਹਾਂ ਡਬਲ ਡੋਰ ਹੁੰਦੇ ਸਨ ਜਿਨ੍ਹਾਂ ਦੇ ਅੰਦਰ ਕੈਦੀ ਬੰਦ ਰਹਿੰਦੇ ਸਨ ਔਰ ਸਿਰਫ ਇੱਕ ਆਹ ਹੋਲ ਹੁੰਦਾ ਸੀ ਦਰਵਾਜ਼ੇ ਦੇ ਵਿੱਚ, ਜਿੱਥੋਂ ਉਹ ਆਵਾਜ਼ ਲਗਾ ਸਕਦੇ ਸਨ। ਔਰ ਕੁਝ ਸੈੱਲ ਇਸ ਤਰ੍ਹਾਂ ਦੇ ਸਨ ਜਿੱਥੇ ਇਹ ਹੋਲ ਵੀ ਬੰਦ ਕੀਤਾ ਹੁੰਦਾ ਸੀ ਤਾਂ ਕਿ ਕੈਦੀ ਬਾਹਰ ਦੇਖ ਹੀ ਨਾ ਸਕਣ, ਜਿਵੇਂ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ।
ਸਭ ਨੂੰ ਆ ਕੇ ਇਹ ਜਗ੍ਹਾ ਦੇਖਣੀ ਚਾਹੀਦੀ ਹੈ ਤਾਂ ਕਿ ਪਤਾ ਚੱਲ ਸਕੇ ਕਿ ਕਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਕਿੰਨੇ ਬੇਕਸੂਰ ਲੋਕਾਂ ਨੂੰ ਵੀ ਇਸ ਤਰ੍ਹਾਂ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਇਸ ਜੇਲ੍ਹ ਨੂੰ ਹਿਮਾਚਲ ਦਾ ਕਾਲਾ ਪਾਣੀ ਵੀ ਕਿਹਾ ਜਾਂਦਾ ਸੀ। ਸੋ ਜਿਹੜੇ ਅੰਡੇਮਾਨ ਨਿਕੋਬਾਰ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਇਸ ਜੇਲ੍ਹ ਨੂੰ ਜ਼ਰੂਰ ਦੇਖਣ। ਸੋ ਇਹ ਸੀ ਇੱਥੋਂ ਦੀ Dagshai ਜੇਲ੍ਹ ਦੀ ਪੂਰੀ ਹਿਸਟਰੀ। ਇਸ ਦੇ ਬਾਹਰ ਇੱਥੇ ਦੋਨੋਂ ਸਾਈਡ ਤੇ ਕੈਂਟੀਨਸ ਵੀ ਬਣੀਆਂ ਹੋਈਆਂ ਹਨ। ਔਰ ਜੇ ਗੱਲ ਕਰੀਏ ਟਾਈਮਿੰਗ ਦੀ, ਤਾਂ ਇਹ ਮੰਡੇ ਕਲੋਜ਼ ਰਹਿੰਦਾ ਹੈ ਔਰ ਇਸ ਦੇ ਟਾਈਮਿੰਗਸ ਹਨ ਸਵੇਰੇ 9:30 ਤੋਂ 12:30 ਔਰ ਸ਼ਾਮ ਨੂੰ 3 ਵਜੇ ਤੋਂ 5 ਵਜੇ ਤੱਕ। ਉਮੀਦ ਹੈ ਤੁਹਾਨੂੰ ਇਹ video ਪਸੰਦ ਆਈ ਹੋਵੇਗੀ। ਇਸ ਨੂੰ ਜ਼ਿਆਦਾ ਤੋਂ ਜ਼ਿਆਦਾ like and share ਕਰਨਾ ਤਾਂ ਕਿ ਸਭ ਨੂੰ ਇਸ ਦੇ ਬਾਰੇ ਨੌਲੇਜ ਮਿਲ ਸਕੇ ਔਰ ਜਿਹੜੇ ਇਸ ਨੂੰ ਦੇਖਣਾ ਚਾਹੁੰਦੇ ਹਨ, ਉਹ ਇੱਥੇ ਆ ਕੇ ਦੇਖ ਸਕਣ।